ਭਾਈ ਬਾਲਾ ਜੀ ਨੂੰ, ਭਾਈ ਬੁੱਢਾ ਜੀ ਨੂੰ ਗੁਰੂ ਅੰਗਦ ਦੇਵ ਜੀ ਪੁੱਛਦੇ ਐ, ਗੁਰੂ ਨਾਨਕ ਸਾਹਿਬ ਨੂੰ ਕਿਸ ਰੂਪ ਵਿੱਚ ਜਾਤਾ? ਬਾਬਾ ਬੁੱਢਾ ਜੀ ਆਖਦੇ, ਸਤਿਗੁਰੂ, ਮੈਂ ਦੁਨੀਆ ਵਿੱਚ ਸਭ ਤੋਂ ਵੱਡਾ ਬ੍ਰਹਮ ਗਿਆਨੀ ਗੁਰੂ ਨਾਨਕ ਸਾਹਿਬ ਨੂੰ ਮੰਨਦਾ। ਭਾਈ ਜੋਧ ਨੂੰ ਪੁੱਛਿਆ, ਕਹਿਣ ਲੱਗੇ, ਗੁਰੂ ਨਾਨਕ ਸਾਹਿਬ ਜੈਸਾ ਸਾਧ ਨਹੀਂ ਦੁਨੀਆ ਵਿੱਚ ਹੋਇਆ। ਫਿਰ ਮਹਾਰਾਜ ਭਾਈ ਬਾਲੇ ਨੂੰ ਪੁੱਛਦੇ ਆ, ਤੁਹਾਡਾ ਕੀ ਨਿਸ਼ਚਾ? ਕਹਿੰਦੇ, ਮੇਰਾ ਇਹ ਨਿਸ਼ਚਾ ਗੁਰੂ ਨਾਨਕ ਸਾਹਿਬ ਜੈਸਾ ਸੰਤ ਨਹੀਂ, ਮੈਂ ਸਾਰੇ ਖੰਡਾਂ ਬ੍ਰਹਮੰਡਾਂ ਵਿੱਚ ਵਿਚਰਿਆ। ਰਹਿਓ ਸੰਤ ਹਉ ਟੋਲ ਸਾਧ ਬਹੁ ਤੇਰੇ ਡਿਠੇ, ਸੰਨਿਆਸੀ ਤਪਸੀਐ ਮੁਖੋਂ ਇਹ ਪੰਡਤ ਮਿੱਠੇ। ਮੈਂ ਬੜੇ ਸੰਤ ਦੇਖੇ, ਪਰ ਗੁਰੂ ਨਾਨਕ ਜੈਸਾ ਸੰਤ ਨਹੀਂ ਮੈਨੂੰ ਦੁਨੀਆ ਵਿੱਚ ਦਿਖਾਈ ਦਿੱਤਾ। ਸਤਿਗੁਰੂ ਜੀ ਪਰਤ ਕੇ ਕੀ ਜਵਾਬ ਦਿੰਦੇ, ਗੁਰੂ ਅੰਗਦ ਦੇਵ ਜੀ ਧਿਆਨ ਨਾਲ ਸੁਣਿਓ। ਕਹਿਣ ਲੱਗੇ, ਭਾਈ ਬੁੱਢਾ, ਜੇ ਗੁਰੂ ਨਾਨਕ ਸਾਹਿਬ ਨੂੰ ਤੂੰ ਬ੍ਰਹਮ ਗਿਆਨੀ ਜਾਣਿਆ, ਤੂੰ ਬ੍ਰਹਮ ਗਿਆਨ ਦੀ ਅਵਸਥਾ ਨੂੰ ਪ੍ਰਾਪਤ ਕਰਕੇ ਅੱਜ ਬ੍ਰਹਮ ਗਿਆਨੀ ਬਣ ਗਿਆ। ਭਾਈ ਜੋਧ ਨੂੰ ਕਹਿਣ ਲੱਗੇ, ਜੇ ਸਿੱਖ ਜਾਣਿਆ ਤਾਂ ਅੱਜ ਤੈਨੂੰ ਗੁਰਸਿੱਖੀ ਦੀ ਦਾਤ ਭਾਈ ਜੋਧ ਪ੍ਰਾਪਤ ਹੈ, ਤੂੰ ਮਹਾਨ ਸਿੱਖ ਹੈ। ਭਾਈ ਬਾਲਾ ਜੀ ਨੂੰ ਕਹਿਣ ਲੱਗੇ, ਭਾਈ ਬਾਲਾ, ਜੇ ਗੁਰੂ ਨਾਨਕ ਸਾਹਿਬ ਨੂੰ ਤੂੰ ਸੰਤ ਕਰਕੇ ਜਾਣਿਆ ਤੇ ਇੱਥੋਂ ਵੱਡਾ ਅੱਜ ਸੰਤ ਕੋਈ ਨਹੀਂ ਸੰਸਾਰ ਵਿੱਚ। ਤਾਂ ਭਾਈ ਬਾਲਾ ਜੀ ਪੁੱਛਣ ਲੱਗੇ ਸਾਰੇ ਸਿੱਖ, ਮਹਾਰਾਜ ਤੁਸੀਂ ਕੀ ਭਾਵਨਾ ਗੁਰੂ ਨਾਨਕ ਸਾਹਿਬ ਦੇ ਉੱਤੇ ਰੱਖੀ, ਕੀ ਭਰੋਸਾ ਸੀ, ਕੀ ਵਿਸ਼ਵਾਸ ਸੀ? ਤਾਂ ਗੁਰੂ ਅੰਗਦ ਦੇਵ ਜੀ ਆਖਣ ਲੱਗੇ, ਗੁਰਸਿੱਖੋ, ਮੈਂ ਗੁਰੂ ਨਾਨਕ ਸਾਹਿਬ ਨੂੰ ਪਾਰ ਬ੍ਰਹਮ ਪਰਮੇਸ਼ਰ ਜਾਣ ਕੇ ਨਮਸਕਾਰ ਕੀਤੀ। ਪਰਮੇਸ਼ਰ ਵਿੱਚ ਤੇ ਗੁਰੂ ਨਾਨਕ ਸਾਹਿਬ ਵਿੱਚ ਕੋਈ ਭਿੰਨ ਭੇਦ ਮੈਨੂੰ ਨਜ਼ਰ ਨਹੀਂ ਆਇਆ। ਸਿੱਖਾਂ ਨੇ ਇੱਕ ਜ਼ੁਬਾਨ ਹੋ ਕੇ ਹੱਥ ਜੋੜ ਕੇ ਸਿਜਦਾ ਕੀਤਾ, ਨਮਸਕਾਰ ਕੀਤੀ। ਕਹਿਣ ਲੱਗੇ, ਸਤਿਗੁਰੂ, ਜੇ ਗੁਰੂ ਨਾਨਕ ਸਾਹਿਬ ਨੂੰ ਤੁਸੀਂ ਪਰਮੇਸ਼ਰ ਕਰਕੇ ਜਾਣਿਆ, ਅੱਜ ਗੁਰੂ ਨਾਨਕ ਸਾਹਿਬ ਦਾ ਰੂਪ ਪਰਮੇਸ਼ਰ ਰੂਪ ਤੁਸੀਂ ਬਣੇ ਹੋ। ਸੋ ਖਾਲਸਾ ਜੀ, ਗੁਰੂ ਅਰਜਨ ਦੇਵ ਜੀ ਨੇ ਗੁਰੂ ਨਾਨਕ ਸਾਹਿਬ ਨੂੰ ਬਲਿਓ ਚਿਰਾਗ ਅੰਧਿਆਰ ਮਹਿ, ਕਹਿੰਦੇ ਦੀਵਾ ਜਦੋਂ ਜਗਦਾ ਨਾ, ਉਹ ਇੱਕ ਦਿਸ਼ਾ ਨੂੰ ਚਾਨਣ ਕਰ ਸਕਦਾ, ਦੂਜੀਆਂ ਹਨੇਰੇ ਵਿੱਚ, ਘੁੱਪ ਹਨੇਰੇ ਦੇ ਵਿੱਚ ਬਾਕੀ ਦੀਆਂ ਦਿਸ਼ਾ ਜਿਹੜੀਆਂ, ਉਹਨਾਂ ਦੇ ਆਲੇ ਦੁਆਲੇ ਘੁੱਪ ਹਨੇਰਾ ਛਾਇਆ ਰਹਿੰਦਾ। ਪਰ ਜਦੋਂ ਚਿਰਾਗ ਜਗ ਜਾਏ ਨਾ, ਚਾਰੇ ਪਾਸਿਆਂ ਤੋਂ ਚਾਰੇ ਦਿਸ਼ਾਵਾਂ ਨੂੰ ਰੌਸ਼ਨ ਕਰ ਦਿੰਦਾ, ਚਾਰੇ ਪਾਸੇ ਚਾਨਣਾ ਹੋ ਜਾਂਦਾ। ਧੰਨ ਗੁਰੂ ਨਾਨਕ ਸਾਹਿਬ ਸੰਸਾਰ ਦੇ ਉੱਤੇ ਆਏ, ਚਾਰੇ ਦਿਸ਼ਾਵਾਂ ਦੇ ਵਿੱਚ ਸਤਿਗੁਰੂ ਮਹਾਰਾਜ ਜੀ ਨੇ ਰੌਸ਼ਨ ਹੀ ਰੌਸ਼ਨ ਕਰ ਦਿੱਤਾ। ਐਸੇ ਸਤਿਗੁਰੂ ਜਿਨ੍ਹਾਂ ਨੇ ਉੱਤਰ, ਦੱਖਣ, ਪੂਰਬ, ਪੱਛਮ, ਕੋਈ ਦੁਨੀਆ ਦਾ ਐਸਾ ਕੋਨਾ ਨਹੀਂ। ਭਾਈ ਗੁਰਦਾਸ ਜੀ ਨੇ ਕਿੰਨਾ ਸੁੰਦਰ ਸ਼ਬਦ ਕਿਹਾ, ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਪਾਪਾਂ ਦੀ ਧੁੰਦ, ਵਿਕਾਰਾਂ ਦੀ ਧੁੰਦ, ਜ਼ੁਲਮ ਦੀ ਧੁੰਦ, ਅਗਿਆਨਤਾ ਦੀ ਧੁੰਦ ਜਿਹੜੀ ਇਹ ਛਾਈ ਹੋਈ ਸੀ, ਪਖੰਡ ਦੀ ਧੁੰਦ, ਵਹਿਮਾਂ ਭਰਮਾਂ ਦੀ ਧੁੰਦ, ਇਹ ਸਾਰੀ ਸਤਿਗੁਰੂ ਨਾਨਕ ਦੇਵ ਜੀ ਦੇ ਆਉਣ ਨਾਲ ਚੁੱਕੀ ਗਈ, ਦੂਰ ਹੋ ਗਈ। ਜਿਨ੍ਹਾਂ ਸਤਿਗੁਰਾਂ ਨੇ ਇਸ ਮਾਤ ਲੋਕ ਤੇ ਜਦੋਂ ਆ ਕੇ ਅਵਤਾਰ ਧਾਰਿਆ।